ਹਾਂਜੀ ਵੀਰੇ, ਕੀ ਹਾਲ ਆ? ਠੀਕ ਹੋ? ਆਜੋ, ਤੁਹਾਨੂੰ ਸੀਲਾਂ ਦਾ ਤਾਂ ਸ਼ੌਕ ਕਰਦੇ ਹੀ ਰਹਿੰਦੇ ਆ, ਤੁਹਾਨੂੰ ਬਲੈਕ ਆਸਟਰਲੋਪ ਦਾ ਸ਼ੌਕ ਕਰਾਈਏ ਦੇਸੀ ਦਾ, ਠੀਕ ਹੈ। ਤੇ ਇਹਦੇ ਵਿੱਚ ਬਸ ਥੋੜ੍ਹੇ ਜਿਹੇ ਮੁਰਗੇ, ਮਤਲਬ ਮੁਰਗੇ ਮੁਰਗੀਆਂ ਦੇਸੀ ਆ, ਆਰ ਆਈ ਆਰ ਆ, ਪੰਜਾਬ ਰੈੱਡ ਆ, ਲਿੰਗ ਹਾਰਨ ਆ ਤੇ ਪ੍ਰਮੋਜ ਵਾਲੇ ਆ, ਠੀਕ ਹੈ। ਥੋੜ੍ਹੇ ਜਿਹੇ ਕੜਕਨਾਥ ਵੀ ਆ ਤੇ ਚਾਰ ਪੰਜ ਮੁਰਗੇ ਕਲੇਲਰ ਆ। ਇੱਕ ਬਰੀਡ ਇਹਨਾਂ ਵਿੱਚ ਹੋਰ ਆ, ਬਹੁਤ ਵਧੀਆ ਆ, ਹੈਲਥੀ ਆ ਤੇ ਮਾਦੀ ਆ। ਇਹ ਨੇਕਡ ਨੈਕ ਬਰੀਡ ਆ, ਇਹ ਨੰਗੀ ਧੌਣ ਹੁੰਦੀ ਆ, ਬਹੁਤ ਸਾਊ ਬਰੀਡ ਆ। ਦੇਖੋ, ਇਹਨਾਂ ਦੀ ਗਰਦਨ ਤੇ ਖੰਭ ਨਹੀਂ ਹੁੰਦੇ, ਵਲਚਰ ਵਾਂਗੂ, ਗਿੱਧਾਂ ਵਾਂਗੂ ਗਰਦਨ ਤੇ ਖੰਭ ਨਹੀਂ ਹੁੰਦੇ। ਇਹ ਇੱਕ ਤਾਂ ਇਹ ਵਜਨ ਵੀ ਬਹੁਤ ਕਰ ਦਿੰਦੇ ਆ ਤੇ ਤਕਰੀਬਨ ਜੇ ਸੌ ਮੁਰਗੀ ਆ, ਪਚਾਸੀ ਆਂਡੇ, ਅੱਸੀ ਪਚਾਸੀ ਆਂਡੇ ਦੇ ਦਿੰਦੀ ਆ। ਇਹ ਇਹਦੀ ਵੀ ਆਂਡੇ ਦੇਣ ਦੀ ਦਰ ਬਹੁਤ ਆ ਮੁਰਗੀ ਦੀ ਇਸ ਦੀ, ਠੀਕ ਹੈ। ਆ ਜਿਹੜੀ ਨੰਗੀ ਧੌਣ ਦੀ, ਇਹਦੇ 'ਚ ਆਪਣੇ ਕੋਲੇ ਇਹ ਆਪਾਂ ਹੁਣ ਮਾਰਚ ਮਹੀਨੇ 'ਚ ਬੱਚੇ ਕਢਾਵਾਂਗੇ, ਇਹ ਬਰੀਡ ਵੀ ਵਧਾਵਾਂਗੇ ਆਪਾਂ। ਤੇ ਆਂਡੇ ਜਿਹੜੇ ਘਰੇਲੂ ਆਂਡੇ ਪੈਦਾ ਕਰਨ ਦੇ ਲਈ ਆ ਧੁੱਪ 'ਚ ਦੇਖੋ, ਸਨਲਾਈਟ 'ਚ ਦੇਖੋ, ਸ਼ੈੱਡਾਂ ਥੱਲੇ ਕੇਜ ਵਾਲੀ ਬਰੀਡ ਜਾਂ ਪੋਲਟਰੀ ਫਾਰਮ ਵਾਲੀ ਬਰੀਡ ਤਾਂ ਉਹ ਤਾਂ ਐਗ ਮਿਲ ਜਾਂਦਾ, ਉਹ ਛਾਂ 'ਚ ਰਹਿੰਦੀਆਂ ਮੁਰਗੀਆਂ, ਬਿਲਕੁਲ ਛਾਂ 'ਚ। ਤੇ ਇਹਨਾਂ ਨੂੰ ਫਰੀ ਦਾ ਵਿੱਚ ਦੇਖੋ, ਬਾਹਰ ਮੈਂ ਪਾਣੀ ਪੂਣੀ ਉਵੇਂ ਹੀ ਧਰਦਾ, ਕੂੰਡਿਆਂ 'ਚ ਵੀ, ਡਰਿੰਕਿੰਗ 'ਚ, ਡਰਿੰਕ ਉਹਦੇ 'ਚ ਵੀ, ਡਰਿੰਕਰ 'ਚ ਵੀ, ਉਹਦੇ 'ਚ ਵੀ, ਉਹ ਫੀਡਰ 'ਚ ਵੀ, ਉਹ ਦਾਣੇ ਵੀ ਫੀਡਰ 'ਚ ਹਾਲਾਂਕਿ ਪਾ ਦੇਣਾ, ਥੱਲੇ ਵੀ ਸਿੱਟ ਦੇਣਾ। ਤੇ ਪਹਿਲਾਂ ਪਹਿਲਾਂ ਮੈਂ ਜਿਹੜੀ ਨਾ ਜਦੋਂ ਇਹਨਾਂ ਨੂੰ ਇੱਕ ਦੋ ਵਾਰ ਜਿਹੜੀ ਕੱਚੀ ਫੀਡ ਹੁੰਦੀ ਆ, ਚੱਕੀ ਰਾਹੀਂ ਪੀਸੀ ਹੋਈ, ਜਿਵੇਂ ਮੱਕੀ, ਕਣਕ, ਚੌਲ, ਉਹ ਪਾਈ ਆ ਉੱਥੋਂ ਸਾਡੇ ਇੱਥੇ ਲਾਗੇ ਫਾਰਮ ਆ ਖੰਜਰਵਾਲ ਬੱਸੀਆਂ ਲਾਗੇ। ਉਹ ਉਦੋਂ ਬਾਅਦ 'ਚ ਫਿਰ ਇਹ ਜ਼ਿਆਦਾਤਰ ਮੈਂ ਥੱਲੇ ਹੀ ਦਾਣੇ ਪਾਉਣ ਲੱਗ ਗਿਆ ਇਹਨਾਂ ਨੂੰ ਹੇਠਾਂ ਧਰਤੀ 'ਤੇ, ਜਿਵੇਂ ਬਾਜਰਾ ਆ, ਬਾਜਰਾ ਹੋ ਗਿਆ, ਬਾਜਰੇ ਦੇ ਛੱਟੇ ਹੋ ਗਏ, ਠੀਕ ਹੈ, ਇਹ ਖਾ ਲੈਂਦੇ ਆ। ਇਹ ਐਂ ਮੈਨੂੰ ਵਧੀਆ ਲੱਗਦਾ ਕਿਉਂਕਿ ਗਾਂਹ ਵਾਲੇ ਜਿਹੜੇ ਬੱਚੇ ਆਪਾਂ ਆਪ ਬਰੀਡ ਕਰਾਵਾਂਗੇ ਨਾ, ਉਹ ਫਿਰ ਥੱਲੇ ਹੀ ਖਾਣਗੇ। ਆ ਦੇਖੋ, ਇਹਨਾਂ 'ਚ ਬਲੈਕ ਵੀ ਆ, ਨੈਕ ਨੈਕ ਨੇਕਡ ਬਰੀਡ 'ਚ ਆ ਦੇ ਕਾਲੀਆਂ ਵੀ ਆ, ਨੰਗੀ ਧੌਣ ਵਾਲੀਆਂ ਕਾਲੀਆਂ। ਇਹ ਬਰੀਡਰ ਇਹਨਾਂ 'ਚ ਇੱਕੋ ਹੀ ਆ ਨੰਗੀ ਧੌਣ ਵਾਲਾ, ਬਾਕੀ ਬਰੀਡਰ ਆਹ ਵਾ ਆਪਣੇ ਕੋਲੇ ਬਲੈਕ ਆਸਟਰਲੋਪ ਦੇ। ਦੇਖੋ ਕਿੰਨੇ ਟੌਪ ਬਰੀਡਰ ਵਾ। ਬੱਚੇ ਆ ਜੇ ਬਗੈਰ ਖਰਾਂ ਤੋਂ ਪੱਠੇ, ਮਤਲਬ ਸਾਲੋਂ ਥੱਲੇ ਥੱਲੇ, ਠੀਕ ਹੈ। ਇਹਨਾਂ ਦੀ ਸਿਹਤ ਇੰਨੀ ਵਧੀਆ ਵਾ, ਤੁਸੀਂ ਦੇਖ ਲਓ ਵੀ ਇਹ ਸੱਤ ਸੱਤ ਅੱਠ ਅੱਠ ਮਹੀਨੇ ਦੇ ਆ ਜੇ। ਦੇਖੋ ਕਿੰਨੀ ਵਧੀਆ ਸਿਹਤ ਹੈ ਇਹਨਾਂ ਦੀ, ਦੇਖੋ ਧੁੱਪ ਦੇ ਵਿੱਚ ਫਿਰ ਕੇ, ਤੇ ਧੁੱਪ ਦੇ ਵਿੱਚ ਬਾਹਰ ਛੱਡਣ ਦਾ ਫਾਇਦਾ ਵਾ, ਤੇ ਜੇ ਛਾਂ 'ਚ ਤਾਂ ਰਹਿੰਦੀਆਂ ਹੀ ਆ ਸਾਰੀਆਂ ਤਕਰੀਬਨ, ਹਨਾ। ਤੇ ਬਾਕੀ ਹੁਣ ਇਹ ਫਿਰਦੀਆਂ ਇਹ ਘੱਟੋ ਘੱਟ ਗਿਆਰਾਂ ਵਜੇ ਦੀਆਂ। ਤੇ ਬਸ ਛੋਟੀ ਜੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਦੋ ਜਾਂ ਤਿੰਨ ਮਿੰਟ ਦੀ, ਠੀਕ ਹੈ। ਇਹਦੇ ਵਿੱਚ ਕਾਫੀ ਬਰੀਡਰ ਵਾ। ਗਾਂਹ ਅੱਗੇ ਮਾਰਚ ਮਹੀਨੇ 'ਚ ਬੱਚੇ ਆਪਾਂ ਮਾਰਚ ਅਪ੍ਰੈਲ 'ਚ ਬੱਚੇ ਕਢਾਵਾਂਗੇ, ਫਿਰ ਉਹ ਸਰਦੀ 'ਚ ਤੇ ਆਂਡੇ ਫੇਰ ਲੱਗ ਜਾਣਗੀਆਂ, ਠੀਕ ਹੈ। ਤੇ ਬਸ ਇੰਨੀਆਂ ਕੁ। ਧੁੱਪ ਧੁੱਪ ਦਾ ਜ਼ਿਆਦਾ ਫਾਇਦਾ ਵੀ ਜਿਹੜੀ ਧੁੱਪੇ ਫਿਰ ਕੇ ਖਾ ਰਹੀਆਂ ਉਹਨਾਂ ਨੂੰ ਫ੍ਰੀ 'ਚ ਵਿਟਾਮਿਨ ਡੀ ਮਿਲਦਾ, ਠੀਕ ਹੈ। ਇਹ ਇਹ ਔਰਗੇਨ ਆ ਇੱਕ ਔਰ।
ਹਾਂ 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 ਔਰਗੈਨਿਕ, ਕਿਉਂਕਿ ਇਹਨੂੰ ਕਹਿ ਸਕਦੇ ਔਰਗੈਨਿਕ ਆਂਡਾ। ਦੇਖੋ, ਠੀਕ ਹੈ, ਤੇ ਇਹਨੂੰ ਕਿਹਾ ਜਾ ਸਕਦਾ ਕਿਉਂਕਿ ਦੇਸੀ ਖੁਰਾਕ ਤੇ ਥੱਲੇ ਜ਼ਮੀਨ ਤੋਂ ਪਏ ਦਾਣੇ ਚੁਗਦੀ ਆ, ਜਿਹਦੇ ਨਾਲ ਇਹਨੂੰ ਜਿੰਨੀ ਰੇਤ ਮਿੱਟੀ ਦੀ ਜ਼ਰੂਰਤ ਆ, ਆਪਾਂ ਨਹੀਂ ਮਿਕਸ ਕਰਕੇ ਪਾਈ, ਆਪੇ ਹੀ ਇਹਦੇ ਢੇਰ ਚੋਂ ਇਹਨਾਂ ਨੇ ਲੱਭ ਲੈਣੇ ਆ। ਤੇ ਆਹ ਪਾਰਕਿੰਗ ਵਾਲਾ ਘਾਹ ਵਾ, ਦੇਖੋ, ਇਹ ਆਹ ਘਾਹ ਬਹੁਤ ਵਧੀਆ ਇਹਦੇ ਲਈ। ਇਹ ਵੀ ਦੋ ਪਰਸੈਂਟ ਇਹਨਾਂ ਨੂੰ ਦੋ ਤਿੰਨ ਪਰਸੈਂਟ ਪਾ ਸਕਦੇ ਆ, ਗ੍ਰੀਨ ਫੀਡ ਹੋ ਗਈ ਇਹ, ਠੀਕ ਹੈ। ਤੇ ਬਾਕੀ ਇਹਨਾਂ ਨੇ ਆਪੇ ਹੀ ਜਾਣੀ ਖਾਦ ਵਿੱਚੋਂ ਲੱਭ ਲੈਂਦੀਆਂ ਹੁੰਦੀਆਂ, ਇਹ ਕੋਈ ਵੱਡੀ ਗੱਲ ਨਹੀਂ। ਤੇ ਤੂੰ ਸਾਰੀਆਂ ਹੀ ਮੁਰਗੀਆਂ ਦੀ ਜੇ ਆਪਾਂ ਵਜਨ ਦੀ ਗੱਲ ਕਰੀਏ, ਹਾਲਾਂਕਿ ਇਹ ਬਰੀਡ ਆਂਡਿਆਂ ਵਾਲੀ ਆ ਤੇ ਇਹਨਾਂ ਦੀ ਗਰੋਥ ਬਹੁਤ ਹੋਈ ਆ, ਵਜਨ ਬਹੁਤ। ਪਹਿਲਾਂ ਤਾਂ ਇਹਨੂੰ ਇਹ ਪੰਜ ਛੇ ਕੁਆਂਟਲ ਗੁੱਲੀ ਡੰਡਾ ਤੇ ਕਣਕ ਦਾ ਦਲੀਆ ਖਾ ਗਈਆਂ, ਉਹਦੇ ਨਾਲ ਇਹਨਾਂ ਦੀ ਸਿਹਤ ਬਣ ਗਈ। ਉਦੋਂ ਬਾਅਦ ਫਿਰ ਮੱਕੀ ਦਾ ਦਲੀਆ ਖਾ ਗਈਆਂ ਇਹ। ਮੱਕੀ ਦੇ ਦਲੀਏ ਨਾਲ ਫਿਰ ਇਹਨਾਂ ਦੀ ਕੈਲਸ਼ੀਅਮ ਮਾਤਰਾ ਬਹੁਤ ਵੱਧ ਗਈ, ਵਜਨ ਵੀ ਹੋ ਗਿਆ ਤੇ ਆਂਡੇ ਵੀ। ਹੁਣ ਇਹਨਾਂ ਨੂੰ ਮੈਂ ਕੋਈ ਢੁਕਵੀਂ ਫੀਡ ਨਹੀਂ ਪਾਉਂਦਾ, ਮਿਣ ਕੇ ਤੋਲ ਕੇ ਬਸ ਉੱਦਾਂ ਧਰਤੀ ਤੇ ਮਾਰਦਾ ਬਾਲਟੀ ਭਰ ਕੇ, ਤਕਰੀਬਨ ਆਪੇ ਹੀ ਆਂਡੇ ਸਾਰੇ ਦੇਈ ਜਾਂਦੀਆਂ। ਠੀਕ ਹੈ, ਠੀਕ ਹੈ। ਦੇਖੋ ਤੁਸੀਂ ਮਾਦੀਆਂ ਕਿੰਨੀਆਂ ਚੰਗੀਆਂ। ਤੁਸੀਂ ਦੇਖੋ ਆਮ, ਤੁਸੀਂ ਦੇਖੋ ਕਿਸੇ ਨੇ ਗੰਜੀਆਂ ਹੋਣਗੀਆਂ, ਨੰਗੀਆਂ ਹੋਣਗੀਆਂ, ਤੁਹਾਨੂੰ ਲੱਗਦੇ ਆ ਕਿਸੇ ਦੇ ਖੰਭ ਚੜੇ? ਇਹ ਤਾਂ ਚਲੋ ਬਰੀਡ ਹੀ ਨੈਕ ਨੇਕੜ ਆ ਐਨ, ਕਿਉਂਕਿ ਮੁਰਗੇ ਉਹਨਾਂ ਨੂੰ ਬੰਦ ਆ ਨਾ ਥੋੜ੍ਹੀ ਜਿਹੀ, ਬਹੁਤ ਜ਼ਿਆਦਾ ਜਗ੍ਹਾ ਫੁੱਟ ਬਾਈ ਫੁੱਟ, ਉਹ ਤਾਂ ਇੱਕ ਕੇਜ 'ਚ ਚਾਰ ਚਾਰ ਤਾੜ ਦਿੰਦੇ ਆ। ਖੁੱਲ੍ਹੀ ਜਗ੍ਹਾ 'ਤੇ ਹੀ, ਮਤਲਬ ਖੁੱਲ੍ਹੀ ਜਗ੍ਹਾ 'ਤੇ ਹੀ ਫਿਰਦੀਆਂ ਰਹਿੰਦੀਆਂ। ਠੀਕ ਹੈ, ਬਸ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।